ਸਰੀਰ ਦੇ ਇਹਨਾਂ ਅੰਗਾਂ ਤੇ ਤਿਲ ਦਾ ਹੋਣਾ ਹੁੰਦਾ ਬੇਹੱਦ ਸ਼ੁਭ, ਕਦੇ ਨਹੀਂ ਹੁੰਦੀ ਧਨ ਦੀ ਕਮੀ। ਨਮਸਕਾਰ ਦੋਸਤੋ, ਜੈ ਸ਼੍ਰੀ ਕ੍ਰਿਸ਼ਨਾ। ਦੋਸਤੋ, ਜੋਤਿਸ਼ ਸ਼ਾਸਤਰ ਅਨੁਸਾਰ ਕਿਸੇ ਵੀ ਵਿਅਕਤੀ ਦੇ ਭਵਿੱਖ ਤੇ ਸੁਭਾਅ ਬਾਰੇ ਰਾਸ਼ੀਆਂ ਦੁਆਰਾ ਪਤਾ ਲਗਾਇਆ ਜਾ ਸਕਦਾ ਹੈ, ਪਰ ਇਸ ਤੋਂ ਇਲਾਵਾ ਵਿਅਕਤੀ ਦੇ ਸਰੀਰ ਤੇ ਮੌਜੂਦ ਤਿਲ ਦੇ ਰਾਹੀਂ ਵੀ ਵਿਅਕਤੀ ਦੇ ਭਵਿੱਖ ਤੇ ਸੁਭਾਅ ਬਾਰੇ ਜਾਣਿਆ ਜਾ ਸਕਦਾ ਹੈ। ਸਮੁੰਦਰਿਕ ਸ਼ਾਸਤਰ 'ਚ ਵਿਅਕਤੀ ਦੇ ਸਰੀਰ ਤੇ ਮੌਜੂਦ ਅੰਗਾਂ ਦੇ ਆਕਾਰ ਤੇ ਤਿਲਾਂ ਦਾ ਵਿਸ਼ਲੇਸ਼ਣ ਕਰਕੇ ਦੱਸਿਆ ਗਿਆ ਹੈ। ਅਸੀਂ ਗੱਲ ਕਰਨ ਜਾ ਰਹੇ ਹਾਂ ਇਹੋ ਜਿਹੇ ਤਿਲਾਂ ਬਾਰੇ ਜਿਨ੍ਹਾਂ ਦਾ ਸਰੀਰ ਤੇ ਹੋਣਾ ਬੇਹੱਦ ਸ਼ੁਭ ਮੰਨਿਆ ਜਾਂਦਾ ਹੈ। ਨਾਲ ਹੀ ਜਿਨ੍ਹਾਂ ਲੋਕਾਂ ਦੇ ਸਰੀਰ ਤੇ ਇਹ ਤਿਲ ਹੁੰਦੇ ਹਨ, ਉਹ ਧਨ ਦੌਲਤ ਦੇ ਮਾਲਕ ਹੁੰਦੇ ਹਨ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਤਿਲ ਦਾ ਕੀ ਮਹੱਤਵ ਹੁੰਦਾ ਹੈ ਤੇ ਸਰੀਰ ਦੇ ਕਿਹੜੇ ਅੰਗਾਂ ਤੇ ਤਿਲ ਦਾ ਹੋਣਾ ਸ਼ੁਭ ਮੰਨਿਆ ਜਾਂਦਾ ਹੈ। ਪਰ ਦੋਸਤੋ, ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਹੈ। ਤੇ ਸਾਨੂੰ ਕਮੈਂਟ ਬਾਕਸ ਵਿੱਚ ਸੱਚੇ ਦਿਲ ਨਾਲ ਜੈ ਸ਼੍ਰੀ ਕ੍ਰਿਸ਼ਨਾ ਜ਼ਰੂਰ ਲਿਖਣਾ। ਚਲੋ ਦੋਸਤੋ, ਸਭ ਤੋਂ ਪਹਿਲਾਂ ਜਾਣ ਲੈਂਦੇ ਹਾਂ ਕਿ ਤਿਲ ਦੇ ਆਕਾਰ ਦਾ ਕੀ ਮਹੱਤਵ ਹੈ। ਦੋਸਤੋ, ਜੋਤਿਸ਼ ਸ਼ਾਸਤਰ ਅਨੁਸਾਰ ਤਿਲ ਦੇ ਆਕਾਰ ਦਾ ਵੀ ਬਹੁਤ ਮਹੱਤਵ ਹੁੰਦਾ ਹੈ। ਜੋ ਵੱਡੇ ਤਿਲ ਹੁੰਦੇ ਹਨ, ਉਹ ਵਿਅਕਤੀ ਦੇ ਜੀਵਨ 'ਚ ਖਾਸ ਮਹੱਤਵ ਰੱਖਦੇ ਹਨ। ਖਾਸ ਕਰ ਲੰਬੇ ਤਿਲ ਚੰਗੇ ਨਤੀਜੇ ਦਿੰਦੇ ਹਨ। ਜੇਕਰ ਕਿਸੇ ਵਿਅਕਤੀ ਦੇ ਸਰੀਰ ਤੇ ਤਿਲ ਹੋਵੇ ਤਾਂ ਉਸ ਵਿਅਕਤੀ ਨੂੰ ਸੁੱਖ ਤੇ ਜਾਇਦਾਦ ਦੀ ਪ੍ਰਾਪਤੀ ਹੁੰਦੀ ਹੈ। ਦੋਸਤੋ, ਜੋਤਿਸ਼ ਸ਼ਾਸਤਰ ਅਨੁਸਾਰ ਕਿਸੇ ਵੀ ਵਿਅਕਤੀ ਦੇ ਸਰੀਰ ਤੇ 12 ਤੋਂ ਜ਼ਿਆਦਾ ਤਿਲ ਹੋਣਾ ਚੰਗਾ ਨਹੀਂ ਮੰਨਿਆ ਜਾਂਦਾ। ਸਰੀਰ ਤੇ ਤਿਲਾਂ ਨੂੰ ਲੈ ਕੇ ਅਲੱਗ-ਅਲੱਗ ਧਾਰਨਾਵਾਂ ਵੀ ਹਨ। ਇਹ ਵੀ ਕਿਹਾ ਜਾਂਦਾ ਹੈ ਕਿ ਸਰੀਰ ਦੇ ਜਿਸ ਹਿੱਸੇ ਤੇ ਤਿਲ ਹੁੰਦਾ ਹੈ, ਉਹ ਉਸਦੇ ਪਿਛਲੇ ਜਨਮ 'ਚ ਲੱਗੀ ਕਿਸੇ ਸੱਟ ਦਾ ਨਿਸ਼ਾਨ ਹੁੰਦਾ ਹੈ। ਦੋਸਤੋ, ਹੁਣ ਜਾਣਦੇ ਹਾਂ ਕਿ ਸਰੀਰ ਦੇ ਕਿਸ ਅੰਗ ਤੇ ਤਿਲ ਦਾ ਹੋਣਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 1, ਸੱਜੀ ਗੱਲ੍ਹ ਤੇ ਤਿਲ ਹੋਣਾ। ਦੋਸਤੋ, ਸਮੁੰਦਰੀ ਸ਼ਾਸਤਰ ਅਨੁਸਾਰ ਵਿਅਕਤੀ ਦੀ ਸੱਜੀ ਗੱਲ੍ਹ ਤੇ ਤਿਲ ਹੋਣਾ ਬੇਹੱਦ ਸ਼ੁਭ ਮੰਨਿਆ ਜਾਂਦਾ ਹੈ। ਨਾਲ ਹੀ ਇਸ ਤਰ੍ਹਾਂ ਦੇ ਲੋਕ ਬਹੁਤ ਘੱਟ ਮਿਹਨਤ ਤੇ ਹੀ ਵੱਡੀ ਕਾਮਯਾਬੀ ਪਾ ਲੈਂਦੇ ਹਨ ਤੇ ਇਹੋ ਜਿਹੇ ਵਿਅਕਤੀਆਂ ਦੀ ਆਰਥਿਕ ਸਥਿਤੀ ਮਜ਼ਬੂਤ ਰਹਿੰਦੀ ਹੈ। ਇਸ ਤੋਂ ਇਲਾਵਾ ਉਹ ਆਪਣੇ ਪਾਰਟਨਰ ਲਈ ਬਹੁਤ ਵਫਾਦਾਰ ਹੁੰਦੇ ਹਨ। ਨਾਲ ਹੀ ਉਸਦਾ ਆਪਣੇ ਪਾਰਟਨਰ ਦੇ ਨਾਲ ਚੰਗਾ ਤਾਲਮੇਲ ਬਣਿਆ ਰਹਿੰਦਾ ਹੈ।
ਨੰਬਰ 2, ਕਮਰ ਤੇ ਤਿਲ ਹੋਣਾ। ਦੋਸਤੋ, ਕਿਸੇ ਵੀ ਵਿਅਕਤੀ ਦੀ ਕਮਰ ਤੇ ਤਿਲ ਦਾ ਹੋਣਾ ਬੇਹੱਦ ਸ਼ੁਭ ਮੰਨਿਆ ਜਾਂਦਾ ਹੈ। ਉੱਥੇ ਖਾਸ ਤੌਰ ਤੇ ਜੇਕਰ ਕਿਸੇ ਔਰਤ ਦੀ ਕਮਰ ਤੇ ਖੱਬੇ ਪਾਸੇ ਤਿਲ ਹੋਵੇ ਤਾਂ ਉਹ ਨਾ ਸਿਰਫ ਧਨਵਾਨ ਹੁੰਦੀ ਹੈ, ਸਗੋਂ ਉਸ ਦਾ ਵਿਅਕਤੀਤਵ ਵੀ ਬਹੁਤ ਆਕਰਸ਼ਕ ਹੁੰਦਾ ਹੈ। ਨਾਲ ਹੀ ਉਹ ਆਪਣੇ ਪਰਿਵਾਰ ਤੇ ਸਮਾਜ 'ਚ ਆਪਣੀ ਅਲੱਗ ਪਹਿਚਾਣ ਬਣਾਉਂਦੀ ਹੈ। ਨੰਬਰ 3, ਨੱਕ ਤੇ ਤਿਲ ਹੋਣਾ। ਦੋਸਤੋ, ਸਮੁੰਦਰੀਕ ਸ਼ਾਸਤਰ ਅਨੁਸਾਰ ਜਿਨ੍ਹਾਂ ਲੋਕਾਂ ਦੀ ਨੱਕ ਤੇ ਤਿਲ ਹੁੰਦਾ ਹੈ, ਉਹ ਲੋਕ ਬਹੁਤ ਭਾਗਸ਼ਾਲੀ ਤੇ ਦੂਰਦਰਸ਼ੀ ਹੁੰਦੇ ਹਨ। ਨਾਲ ਹੀ ਜਿਨ੍ਹਾਂ ਲੋਕਾਂ ਦੀ ਨੱਕ ਦੇ ਅੱਗੇ ਵਾਲੇ ਭਾਗ ਤੇ ਤਿਲ ਹੁੰਦਾ ਹੈ, ਉਹਨਾਂ ਨੂੰ ਜੀਵਨ 'ਚ ਹਰ ਸੁੱਖ ਸਹੂਲਤ ਦੀ ਪ੍ਰਾਪਤੀ ਹੁੰਦੀ ਹੈ ਤੇ ਉਹਨਾਂ ਦਾ ਜੀਵਨ ਸੁੱਖ ਸ਼ਾਂਤੀ ਨਾਲ ਬੀਤਦਾ ਹੈ। ਨੰਬਰ 4, ਮੋਢੇ ਤੇ ਤਿਲ ਹੋਣਾ। ਦੋਸਤੋ, ਸਮੁੰਦਰੀਕ ਸ਼ਾਸਤਰ ਅਨੁਸਾਰ ਕਿਸੇ ਔਰਤ ਦੇ ਮੋਢੇ ਤੇ ਤਿਲ ਹੋਣਾ ਉਸ ਦੇ ਲਗਜ਼ਰੀ ਲਾਈਫ ਜਿਉਣ ਦਾ ਸੰਕੇਤ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਇਹੋ ਜਿਹੀਆਂ ਔਰਤਾਂ ਖੁਦ ਵੀ ਸਾਧਨ ਸੰਪੰਨ ਜੀਵਨ ਜਿਉਂਦੀਆਂ ਹਨ ਤੇ ਸਮਾਜ ਦੀ ਭਲਾਈ ਲਈ ਵੀ ਬਹੁਤ ਕੰਮ ਕਰਦੀਆਂ ਹਨ। ਨੰਬਰ 5, ਠੋਡੀ ਤੇ ਤਿਲ ਹੋਣਾ। ਦੋਸਤੋ, ਕਿਸੇ ਵੀ ਵਿਅਕਤੀ, ਖਾਸ ਕਰ ਔਰਤਾਂ ਦੀ ਠੋਡੀ ਤੇ ਤਿਲ ਹੋਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਇਹੋ ਜਿਹੀਆਂ ਔਰਤਾਂ ਦੀ ਜ਼ਿੰਦਗੀ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੁੰਦੀ। ਉਹ ਆਰਾਮ ਨਾਲ ਆਪਣਾ ਜੀਵਨ ਬਤੀਤ ਕਰਦੀਆਂ ਹਨ। ਸਭ ਤੋਂ ਖਾਸ ਗੱਲ ਇਹ ਹੈ ਕਿ ਇਹੋ ਜਿਹੀ ਔਰਤ ਨੂੰ ਜ਼ਿੰਦਗੀ ਵਿੱਚ ਕਦੇ ਵੀ ਸੰਘਰਸ਼ ਨਹੀਂ ਕਰਨਾ ਪੈਂਦਾ। ਨੰਬਰ 6, ਕੰਨ ਤੇ ਤਿਲ ਹੋਣਾ। ਦੋਸਤੋ, ਜੇਕਰ ਕਿਸੇ ਵਿਅਕਤੀ ਦੇ ਕੰਨ ਦੇ ਕਿਸੇ ਵੀ ਭਾਗ ਤੇ ਤਿਲ ਹੋਵੇ ਤਾਂ ਇਹੋ ਜਿਹੇ ਵਿਅਕਤੀ ਦਾ ਜੀਵਨ ਕਾਫੀ ਚੰਗਾ ਹੁੰਦਾ ਹੈ। ਜਿਨ੍ਹਾਂ ਲੋਕਾਂ ਦੇ ਕੰਨ ਦੇ ਕੋਲ ਤਿਲ ਹੁੰਦਾ ਹੈ, ਉਹ ਬਹੁਤ ਕਿਸਮਤ ਵਾਲੇ, ਬੁੱਧੀਮਾਨ ਤੇ ਫੈਸਲਾ ਲੈਣ 'ਚ ਤੇਜ਼ ਹੁੰਦੇ ਹਨ। ਇਹ ਵਿਅਕਤੀ ਜੀਵਨ ਜਿਉਣ ਦੇ ਨਾਲ ਹਰ ਖੇਤਰ ਵਿੱਚ ਸਫਲਤਾ ਹਾਸਲ ਕਰਦੇ ਹਨ ਤੇ ਇਹਨਾਂ ਨੂੰ ਹਰ ਕੰਮ ਵਿੱਚ ਸਫਲਤਾ ਮਿਲਦੀ ਵੀ ਹੈ। ਨੰਬਰ 7, ਗਲ ਦੇ ਅਗਲੇ ਵੱਲ ਤਿਲ ਹੋਣਾ। ਜੇਕਰ ਵਿਅਕਤੀ ਦੀ ਗਰਦਨ ਦੇ ਅੱਗੇ ਵਾਲੇ ਹਿੱਸੇ ਤੇ ਤਿਲ ਹੈ ਤਾਂ ਉਸ ਦਾ ਮਤਲਬ ਹੈ ਕਿ ਉਹ ਆਪਣੇ ਨਾਲ ਚੰਗੀ ਕਿਸਮਤ ਲੈ ਕੇ ਚੱਲਦਾ ਹੈ। ਇਹੋ ਜਿਹੇ ਵਿਅਕਤੀ ਚੰਗਾ ਬੋਲਣ ਦੀ ਕਲਾ ਨਾਲ ਸਾਰਿਆਂ ਨੂੰ ਖੁਸ਼ ਰੱਖਦੇ ਹਨ ਤੇ ਖੂਬ ਪੈਸਾ ਕਮਾਉਂਦੇ ਹਨ। ਇਹੋ ਜਿਹੇ ਲੋਕਾਂ ਦੀ ਜ਼ਿੰਦਗੀ ਵਿੱਚ ਜੇਕਰ ਮੁਸ਼ਕਲਾਂ ਵੀ ਆਉਂਦੀਆਂ ਹਨ ਤਾਂ ਉਹਨਾਂ ਦਾ ਸਾਹਮਣਾ ਬੜੀ ਆਸਾਨੀ ਨਾਲ ਕਰ ਲੈਂਦੇ ਹਨ।
ਨੰਬਰ 8, ਮੱਥੇ ਦੇ ਸੱਜੇ ਪਾਸੇ ਤਿਲ ਹੋਣਾ। ਦੋਸਤੋ, ਜਿਨ੍ਹਾਂ ਲੋਕਾਂ ਦੇ ਮੱਥੇ ਤੇ ਸੱਜੇ ਪਾਸੇ ਤਿਲ ਹੁੰਦਾ ਹੈ ਤਾਂ ਇਹੋ ਜਿਹੇ ਲੋਕ ਜ਼ਿੰਦਗੀ ਸਾਰੇ ਭੌਤਿਕ ਸੁੱਖਾਂ ਨੂੰ ਪ੍ਰਾਪਤ ਕਰਦੇ ਹਨ ਤੇ ਬਹੁਤ ਹੀ ਮਿਹਨਤੀ ਹੁੰਦੇ ਹਨ ਤੇ ਮਿਹਨਤ ਨਾਲ ਹਰ ਮੁਕਾਮ ਨੂੰ ਹਾਸਲ ਕਰ ਲੈਂਦੇ ਹਨ। ਉਹਨਾਂ ਦੇ ਕਿਸੇ ਵੀ ਕੰਮ 'ਚ ਕੋਈ ਵੀ ਅੜਿੱਕਾ ਨਹੀਂ ਪੈਂਦਾ। ਨੰਬਰ 9, ਹਥੇਲੀ ਵਿੱਚ ਤਿਲ ਹੋਣਾ। ਦੋਸਤੋ, ਜਿਨ੍ਹਾਂ ਲੋਕਾਂ ਦੀ ਹਥੇਲੀ ਦੇ ਬਿਲਕੁਲ ਵਿੱਚ ਤਿਲ ਹੁੰਦਾ ਹੈ ਉਹ ਬਹੁਤ ਹੀ ਸ਼ੁਭ ਹੁੰਦਾ ਹੈ। ਇਹੋ ਜਿਹੇ ਲੋਕਾਂ ਨੂੰ ਹਮੇਸ਼ਾ ਕਿਸਮਤ ਦਾ ਸਾਥ ਮਿਲਦਾ ਹੈ। ਨਾਲ ਹੀ ਇਹੋ ਜਿਹੇ ਲੋਕ ਆਪਣੀ ਮਿਹਨਤ ਨਾਲ ਸਮਾਜ 'ਚ ਆਪਣੀ ਅਲੱਗ ਪਹਿਚਾਣ ਬਣਾਉਂਦੇ ਹਨ। ਉੱਥੇ ਜੇਕਰ ਮੁੱਠੀ ਬੰਦ ਹੋਣ ਤੇ ਹਥੇਲੀ 'ਚ ਤਿਲ ਆ ਜਾਂਦਾ ਹੈ ਤਾਂ ਇਹੋ ਜਿਹੇ ਲੋਕ ਜ਼ਿੰਦਗੀ ਭਰ ਬਹੁਤ ਕਮਾਈ ਕਰਦੇ ਹਨ। ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 10, ਅੰਗੂਠੇ ਤੇ ਤਿਲ ਹੋਣਾ। ਦੋਸਤੋ, ਸਮੁੰਦਰੀ ਸ਼ਾਸਤਰ ਅਨੁਸਾਰ ਜਿਸ ਵਿਅਕਤੀ ਦੇ ਅੰਗੂਠੇ ਤੇ ਤਿਲ ਹੁੰਦਾ ਹੈ ਉਹ ਬਹੁਤ ਹੀ ਕਿਸਮਤ ਵਾਲੇ ਹੁੰਦੇ ਹਨ। ਇਹੋ ਜਿਹੇ ਵਿਅਕਤੀ ਦੀ ਕਾਮਯਾਬੀ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਉੜੀਕਾ ਨਹੀਂ ਆਉਂਦਾ ਤੇ ਵਿਅਕਤੀ ਨੂੰ ਹਰ ਜਗ੍ਹਾ ਤੇ ਸਫਲਤਾ ਮਿਲਦੀ ਹੈ। ਨੰਬਰ 11, ਆਈਬ੍ਰੋ ਦੇ ਵਿਚਕਾਰ ਤਿਲ ਹੋਣਾ। ਦੋਸਤੋ, ਜਿਨ੍ਹਾਂ ਲੋਕਾਂ ਦੀ ਆਈਬ੍ਰੋ ਦੇ ਵਿੱਚ ਤਿਲ ਹੁੰਦਾ ਹੈ, ਇਹੋ ਜਿਹੇ ਵਿਅਕਤੀ ਨੂੰ ਜ਼ਿੰਦਗੀ 'ਚ ਅਪਾਰ ਸਫਲਤਾ ਪ੍ਰਾਪਤ ਹੁੰਦੀ ਹੈ। ਇਹੋ ਜਿਹੇ ਲੋਕਾਂ ਦੀ ਕਿਸਮਤ 35 ਦੀ ਉਮਰ ਤੋਂ ਬਾਅਦ ਸੂਰਜ ਵਾਂਗ ਚਮਕਦੀ ਹੈ ਤੇ ਜ਼ਿੰਦਗੀ ਭਰ ਹਰ ਭੌਤਿਕ ਸੁੱਖ ਸਹੂਲਤਾਂ ਮਿਲਣ ਦੇ ਨਾਲ-ਨਾਲ ਲੋਕਾਂ ਵਿੱਚ ਖੂਬ ਮਾਨ ਸਨਮਾਨ ਮਿਲਦਾ ਹੈ। ਇਹੋ ਜਿਹੇ ਲੋਕਾਂ ਦੀ 35 ਦੀ ਉਮਰ ਤੋਂ ਬਾਅਦ ਧਨ ਦੀ ਕੋਈ ਕਮੀ ਨਹੀਂ ਹੁੰਦੀ। ਨੰਬਰ 12, ਛਾਤੀ ਦੇ ਵਿਚਕਾਰ ਤਿਲ ਹੋਣਾ। ਜਿਨ੍ਹਾਂ ਲੋਕਾਂ ਦੀ ਛਾਤੀ ਦੇ ਬਿਲਕੁਲ ਵਿਚਕਾਰ ਤਿਲ ਹੁੰਦਾ ਹੈ ਉਹ ਬਹੁਤ ਹੀ ਕਿਸਮਤ ਵਾਲੇ ਹੁੰਦੇ ਹਨ। ਸਰੀਰ ਦੇ ਇਸ ਭਾਗ ਤੇ ਤਿਲ ਹੋਣਾ ਧਨ ਪ੍ਰਾਪਤੀ ਦਾ ਸੰਕੇਤ ਦਿੰਦਾ ਹੈ ਤੇ ਜ਼ਿੰਦਗੀ ਬਹੁਤ ਹੀ ਸੁਖਮਈ ਨਿਕਲਦੀ ਹੈ। ਨਾਲ ਹੀ ਇਹੋ ਜਿਹੇ ਵਿਅਕਤੀ ਦੀਆਂ ਇੱਛਾਵਾਂ ਦੀ ਪੂਰਤੀ ਸਮੇਂ-ਸਮੇਂ ਤੇ ਹੁੰਦੀ ਰਹਿੰਦੀ ਹੈ। ਇਹਨਾਂ ਨੂੰ ਧਨ ਦੀ ਕੋਈ ਕਮੀ ਨਹੀਂ ਹੁੰਦੀ ਤੇ ਆਪਣੀ ਮਿਹਨਤ ਦੇ ਦਮ ਤੇ ਆਪਣਾ ਮੁਕਾਮ ਹਾਸਲ ਕਰਦੇ ਹਨ, ਜਿਸ ਨਾਲ ਸਮਾਜ ਵਿੱਚ ਇਹਨਾਂ ਦੀ ਨਵੀਂ ਪਹਿਚਾਣ ਬਣਦੀ ਹੈ। ਨੰਬਰ 13, ਸੱਜੀ ਬਾਂਹ ਤੇ ਤਿਲ ਹੋਣਾ। ਸਮੁੰਦਰਿਕ ਸ਼ਾਸਤਰ ਅਨੁਸਾਰ ਵਿਅਕਤੀ ਦੀ ਸੱਜੀ ਬਾਂਹ ਤੇ ਤਿਲ ਹੋਣਾ ਪ੍ਰਭੁਤਵ ਸੰਪੰਨ ਹੁੰਦਾ ਹੈ। ਅਜਿਹੇ ਵਿਅਕਤੀ ਨੂੰ ਧਨ ਦੀ ਵੀ ਪ੍ਰਾਪਤੀ ਹੁੰਦੀ ਹੈ ਤੇ ਸਮਾਜ 'ਚ ਕਾਫੀ ਮਾਨ ਸਨਮਾਨ ਮਿਲਦਾ ਹੈ। ਹਾਲਾਂਕਿ ਸ਼ੁਰੂਆਤ 'ਚ ਚੀਜ਼ਾਂ ਦੀ ਪ੍ਰਾਪਤੀ ਲਈ ਥੋੜ੍ਹਾ ਸੰਘਰਸ਼ ਕਰਨਾ ਪੈਂਦਾ ਹੈ, ਪਰ ਮਿਹਨਤ ਨਾਲ ਹਰ ਖੇਤਰ 'ਚ ਕਾਮਯਾਬ ਹੁੰਦੇ ਹਨ ਤੇ ਪਰਿਵਾਰ ਦੇ ਨਾਲ ਸੁਖੀ ਜੀਵਨ ਬਿਤਾਉਂਦੇ ਹਨ। ਨੰਬਰ 14, ਹਥੇਲੀ ਦੇ ਅਸ਼ੁਭ ਤਿਲ। ਜੋਤਿਸ਼ ਸ਼ਾਸਤਰ 'ਚ ਦੱਸਿਆ ਗਿਆ ਹੈ ਕਿ ਹਥੇਲੀ ਦੇ ਸ਼ੁੱਕਰ ਪਰਬਤ ਤੇ ਤਿਲ ਦਾ ਹੋਣਾ ਚੰਗਾ ਨਹੀਂ ਮੰਨਿਆ ਜਾਂਦਾ। ਇਹੋ ਜਿਹੇ ਮਨੁੱਖ ਦੇ ਵਿਚਾਰਾਂ ਦੀ ਪਵਿੱਤਰਤਾ ਖਤਮ ਹੋ ਜਾਂਦੀ ਹੈ ਤੇ ਇਹੋ ਜਿਹੇ ਲੋਕਾਂ ਦੀ ਵਿਆਹੁਤਾ ਜ਼ਿੰਦਗੀ ਵੀ ਮੁਸ਼ਕਲਾਂ ਨਾਲ ਭਰੀ ਹੁੰਦੀ ਹੈ। ਇਸ ਤੋਂ ਇਲਾਵਾ ਮੰਗਲ ਪਰਬਤ ਤੇ ਤਿਲ ਦਾ ਹੋਣਾ ਜੀਵਨ 'ਚ ਹੋਣ ਵਾਲੀਆਂ ਦੁਰਘਟਨਾਵਾਂ ਦਾ ਸੰਕੇਤ ਦਿੰਦਾ ਹੈ। ਨਾਲ ਹੀ ਇਸ ਸਥਾਨ ਤੇ ਤਿਲ ਹੋਣਾ ਜਾਇਦਾਦ 'ਚ ਨੁਕਸਾਨ ਦੀ ਵੀ ਸੂਚਨਾ ਦਿੰਦਾ ਹੈ। ਉਸੇ ਹੀ ਬੁੱਧ ਪਰਬਤ ਤੇ ਤਿਲ ਹੋਣਾ ਅਚਾਨਕ ਹੋਣ ਵਾਲੇ ਨੁਕਸਾਨ ਵੱਲ ਸੰਕੇਤ ਦਿੰਦਾ ਹੈ। ਇਸੇ ਲਈ ਇਹੋ ਜਿਹੇ ਲੋਕਾਂ ਨੂੰ ਆਰਥਿਕ ਮਾਮਲਿਆਂ ਸੰਭਲ ਕੇ ਚੱਲਣ ਦੀ ਜ਼ਰੂਰਤ ਹੁੰਦੀ ਹੈ। ਦੋਸਤੋ, ਵੀਡੀਓ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ NK voice ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।